ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਮੇਰੇ YouTube channel sidhu raunta ਤੇ। ਸੋ ਅੱਜ ਆਪਾਂ ਗੱਲ ਕਰਨੀ ਸੀ, ਤੁਹਾਨੂੰ ਝੋਨਾ ਦਿਖਾਉਣਾ ਸੀਗਾ PR 126। ਤੇ ਆਮ ਤੌਰ ਤੇ ਹੁਣ ਦੇਖਣ 'ਚ ਚਰਚਾ PR 131 ਤੇ 126 ਦੀ ਇਹ ਆ ਰਹੀ ਆ ਵੀ ਜਿਹੜਾ PR 131 ਆ, ਉਹ ਥੋੜ੍ਹਾ ਜਿਹਾ ਜ਼ਿਆਦਾ ਹੌਲੀ ਨਿਸਰ ਰਿਹਾ। ਜਿਵੇਂ ਇੱਕ ਬੂਝੇ ਦੇ ਵਿੱਚੋਂ ਦੋ ਚਾਰ ਮੁੰਜਰਾਂ ਕੱਢ ਲਈਆਂ, ਦੋ ਚਾਰ ਰਹਿੰਦੀਆਂ, ਵੀ ਇੱਕ ਸਾਰ ਨਹੀਂ ਨਿਸਰ ਰਿਹਾ ਉਹ। ਇਹ ਕੋਈ ਐਂ ਨਹੀਂ ਵੀ ਕੋਈ ਬੀਜ ਦਾ ਚੱਕਰ ਆ, ਯਾਨੀ ਕਿ ਜਿਨ੍ਹਾਂ ਨੇ ਵੀ PR 131 ਲਾਇਆ, ਹਰੇਕ ਬੰਦੇ ਦੀ ਇਹੀ ਪ੍ਰੋਬਲਮ ਆ ਅਤੇ ਇਹੀ ਸਵਾਲ ਆ ਵੀ ਇਹ ਐਂ ਕਾਹਤੋਂ ਨਿਸਰ ਰਿਹਾ। ਉਹ ਕੋਈ ਬੀਜ ਦਾ ਹੀ ਉਹ ਇਸ ਤਰ੍ਹਾਂ ਨਿਸਰਦਾ ਉਹ, ਜਿਵੇਂ ਆਪਾਂ ਫੂਸਾ 44 ਜਾਂ ਆਪਾਂ ਡੋਗਰ ਫੂਸਾ ਜਿਹੜਾ ਪਹਿਲਾਂ ਲਾਉਂਦੇ ਹਾਂ, ਉਹ ਵੀ ਇਸੇ ਤਰ੍ਹਾਂ ਹੀ ਨਿਸਰਦਾ ਵੀ ਹੌਲੀ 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 ਨਿਸਰਦਾ, ਮੁੜ ਕੇ ਹੌਲੀ ਹੌਲੀ ਪੱਕਦਾ। ਪਰ ਫੂਸੇ 44 ਦੇ ਮੁਕਾਬਲੇ ਹਿਸਾਬ ਲਾਈਏ ਤਾਂ ਟਾਈਮ ਘੱਟ ਜ਼ਰੂਰ ਲੈਂਦਾ, ਪਰ ਨਿਸਰਨ ਦੇ ਵਿੱਚ ਟਾਈਮ ਬਹੁਤ ਲੈ ਜਾਂਦਾ ਉਹ। ਅਤੇ ਆਹ ਜਿਹੜਾ ਤੁਸੀਂ ਝੋਨਾ ਦੇਖ ਰਹੇ ਹੋ PR 126, ਇਹ ਅੱਜ 60 ਦਿਨਾਂ ਦਾ ਹੋਇਆ ਅਤੇ ਇਹਨੇ 3 ਦਿਨਾਂ ਦੇ ਵਿੱਚ ਸਾਰਾ, 4 ਦਿਨਾਂ ਦੇ ਵਿੱਚ ਸਾਰਾ ਨਿਸਾਰਾ ਪੂਰਾ ਕਰ ਲਿਆ। ਜਿਹੜੀ ਕੋਈ ਮੁੰਜਰ ਇੱਕ ਅੱਧੀ ਰਹਿੰਦੀ ਆ ਜਾਂਦੀ, ਉਹ ਵੀ ਅੱਧੀ ਬਾਹਰ ਆ ਗਈ। ਐਂ ਨਹੀਂ ਵੀ ਕੋਈ ਵੀ ਮੁੰਜਰ ਵੀ ਜਮਾਂ ਹੀ ਨਹੀਂ ਹਜੇ ਗੋਭਾ ਹੀ ਬਣਾਇਆ ਗਾ ਅਤੇ ਵੀ ਨਿਸਰਨ ਵਾਲਾ ਰਹਿੰਦਾ ਹੈਗਾ। ਤਕਰੀਬਨ ਸਾਰਾ ਝੋਨਾ ਇਹ ਨਿਸਰ ਗਿਆ। ਅਤੇ ਅੱਜ ਇਹ ਝੋਨਾ 14 ਤਰੀਕ 9ਵਾਂ ਮਹੀਨਾ ਅਤੇ ਅੱਜ 60 ਦਿਨਾਂ ਦਾ ਹੋਇਆ। ਇਹ 14 ਜੁਲਾਈ ਨੂੰ ਲੱਗਿਆ ਸੀਗਾ ਅਤੇ ਅੱਜ 60 61 ਦਿਨਾਂ ਦਾ ਝੋਨਾ ਹੋ ਗਿਆ ਅਤੇ ਇਹ ਪੂਰਾ ਝੋਨਾ ਨਿਸਰ ਗਿਆ। ਅਤੇ ਕਿਤੇ ਕਿਤੇ ਤਾਂ ਇਹ ਵੀ ਦਾਣੇ ਵੀ ਬਣਾਉਣ ਦੀ ਬਸ ਹੁਣ ਦਾਣੇ ਦੇ ਵਿੱਚ ਜਿਵੇਂ ਆਪਾਂ ਕਹਿ ਦਈਏ ਵੀ ਦੁੱਧ ਭਰ ਰਿਹਾ ਹੁਣ, ਤੁਹਾਨੂੰ ਦਿਖਾ ਦਿੰਦੇ ਹਾਂ, ਦੇਖੋ ਇਹਦੇ 'ਚ ਹੁਣ ਦੁੱਧ ਭਰ ਰਿਹਾ, ਯਾਨੀ ਕਿ ਇਹ ਦਾਣਾ ਬਣਾਉਣ ਦੀ ਸਟੇਜ 'ਤੇ ਆ ਗਿਆ। ਅਤੇ ਇਹਨੂੰ ਹੁਣ ਕੀ ਪਾਣੀ ਦੀ ਜ਼ਰੂਰਤ ਹੈਗੀ ਆ ਜਾਂ ਨਾ ਹੈਗੀ ਆ, ਉਹਦੇ ਬਾਰੇ ਗੱਲ ਕਰਦੇ ਹਾਂ। ਝੋਨੇ ਨੂੰ ਜਦੋਂ ਝੋਨਾ ਗੋਭੇ 'ਚ ਆਉਂਦਾ, ਜਿੱਥੋਂ ਤੱਕ ਮੇਰਾ ਤਜਰਬਾ ਹੈ ਜਾਂ ਅਸੀਂ ਪਹਿਲਾਂ ਤੋਂ ਕਰਦੇ ਆ ਰਹੇ ਹਾਂ, ਵੀ ਝੋਨੇ ਨੂੰ ਜਦੋਂ ਗੋਭਾ ਬਣਾ ਰਿਹਾ ਝੋਨਾ, ਉਦੋਂ ਥੋੜ੍ਹਾ ਜਿਹਾ ਸੁਕਾ ਕੇ ਪਾਣੀ ਲਾਉਣਾ ਚਾਹੀਦਾ। ਅਤੇ ਜਦੋਂ ਝੋਨੇ ਦਾ ਬਿਲਕੁਲ ਗੋਭਾ ਤਿਆਰ ਹੋ ਗਿਆ, ਗੋਭ ਤਿਆਰ ਹੋ ਗਈ ਅਤੇ ਉਹ ਬਾਹਰ ਨਿਕਲਣ ਦੀ ਤਿਆਰੀ 'ਚ ਆ, ਅਤੇ ਉਦੋਂ ਝੋਨੇ ਨੂੰ ਪਾਣੀ ਨਾਲ ਭਰਨਾ ਚਾਹੀਦਾ। ਜਿਵੇਂ ਕਿ ਮੈਂ ਪਰਸੋਂ ਇਹਨੂੰ ਪਾਣੀ ਲਾਇਆ ਸੀਗਾ ਅਤੇ ਪਾਣੀ ਲਾਉਣ ਸਾਰ ਸਾਰਾ ਝੋਨਾ ਇੱਕਦਮ ਨਿਸਾਰਾ ਹੋ ਗਿਆ ਇਹਦਾ। ਅਤੇ ਜੇਕਰ ਆਪਾਂ ਇਹਨੂੰ ਪਹਿਲਾਂ ਹੀ ਪਾਣੀ ਲਾਈ ਜਾਈਏ, ਜ਼ਿਆਦਾ ਪਾਣੀ ਲਾਈਏ, ਤਾਂ ਵੀ ਇਹ ਹੌਲੀ ਨਿਸਰਦਾ। ਜੇਕਰ ਆਪਾਂ ਕਹਿ ਦਈਏ ਵੀ ਇਹ ਸੁੱਕਾ ਨਿਸਰੂ, ਤਾਂ ਸੁੱਕਾ ਵੀ ਬਹੁਤ ਗਲਤ ਗੱਲ ਹੁੰਦੀ ਹੈ, ਕਿਉਂਕਿ ਉਹ ਝਾੜ 'ਤੇ ਅਸਰ ਪੈਂਦਾ ਉਹ ਚੀਜ਼ ਦਾ। ਅਤੇ ਇਸ ਲਈ ਜਦੋਂ ਝੋਨਾ ਬਾਹਰ ਆਉਣ ਦੀ ਸਟੇਜ 'ਤੇ ਹੁੰਦਾ ਉਦੋਂ ਪਾਣੀ ਨਾਲ ਭਰ ਦਿਓ ਤਾਂ ਝੋਨਾ ਤੁਹਾਡੇ ਦਾ ਨਿਸਾਰਾ ਸਿਰਫ ਇੱਕ ਦਿਨ ਦੇ ਵਿੱਚ ਜਾਂ 2 ਦਿਨਾਂ ਦੇ ਵਿੱਚ ਕੰਪਲੀਟ ਕਰ ਜਾਂਦਾ ਹੈ।
ਤੇ ਇਹ ਜਿਵੇਂ ਇਸ ਸਟੇਜ ਤੇ ਆ ਵੀ ਇਹ ਤਕਰੀਬਨ 90 92 ਦਿਨਾਂ ਤੇ, ਅੱਗੇ ਅਸੀਂ 95 ਕੁ ਦਿਨ ਤੇ ਵੱਢਦੇ ਹੁੰਦੇ ਆ, ਤੇ 95 ਦਿਨਾਂ ਤੇ ਤਿਆਰ ਹੋ ਜੂ। ਤੇ ਸਪਰੇਅ ਇਹਦੇ ਤੇ ਹਜੇ ਤੱਕ ਸਿਰਫ ਪਦਾਨ ਪਾਈ ਆ, ਕੋਈ ਸਪਰੇਅ ਨਹੀਂ ਕੀਤੀ। ਇੱਕ ਸਪਰੇਅ ਹੁਣ ਹਜੇ 5-7 ਦਿਨ ਠਹਿਰ ਕੇ ਕਰਾਂਗੇ। ਕਿਹੜੀ ਕਰਾਂਗੇ ਜਾਂ ਕਿੰਨੇ ਦਿਨਾਂ ਤੇ ਕਰਾਂਗੇ, ਉਹ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਤੇ ਫਿਲਹਾਲ ਦੇ ਲਈ ਇਹ ਨਿਸਾਰੇ ਦੇ ਟਾਈਮ ਤੇ ਆਪਾਂ ਨੂੰ ਪਾਣੀ ਜ਼ਰੂਰ ਭਰ ਕੇ ਰੱਖਣਾ ਚਾਹੀਦਾ। ਤੇ ਇਹ ਸੀ ਅੱਜ ਦੀ ਇਸ ਵੀਡੀਓ 'ਚ ਜਾਣਕਾਰੀ। ਸੋ ਧੰਨਵਾਦ ਦੋਸਤੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਵੀਡੀਓ ਕਿਵੇਂ ਲੱਗੀ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਵੀਰ ਨਵੇਂ ਚੈਨਲ ਨਾਲ ਜੁੜੇ ਆ, ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ, ਹੱਥ ਬੰਨ੍ਹ ਕੇ ਬੇਨਤੀ ਆ। ਸੋ ਆਪਾਂ ਕੋਈ ਉਸ ਤਰ੍ਹਾਂ ਦੀ ਜਾਣਕਾਰੀ ਨਹੀਂ, ਆਪਾਂ ਨਿੱਜੀ ਤਜਰਬਿਆਂ 'ਚ ਜਿਹੜੀ ਆਪਣੇ ਜ਼ਿਮੀਂਦਾਰਾਂ ਦੇ ਹਿੱਤ 'ਚ ਹੁੰਦੀ ਆ, ਹੱਕ ਦੇ ਵਿੱਚ ਹੁੰਦੀ ਆ ਜਾਣਕਾਰੀ, ਉਹੀ ਦਿੰਦੇ ਹੁੰਦੇ ਆ ਜਿਹੜੀ ਆਪਾਂ ਨੂੰ ਸਹੀ ਲੱਗਦੀ ਆ। ਸੋ ਧੰਨਵਾਦ ਦੋਸਤੋ, ਬਹੁਤ ਬਹੁਤ ਧੰਨਵਾਦ।